ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਸਮੂਹ ਭਾਜਪਾ ਵਰਕਰਾਂ ਨੂੰ ਨਾਲ ਲੈ ਕੇ ਵੀਰ ਬਾਲ ਦਿਵਸ ਗੁਰਦੁਆਰਾ ਸਿੰਘ ਸਭਾ ਅਰਬਨ ਅਸਟੇਟ ਫਗਵਾੜਾ ਵਿਖੇ ਮਨਾਇਆ ਗਿਆ। ਇਸ ਦੌਰਾਨ ਜਿੱਥੇ ਸਮੂਹ ਭਾਜਪਾ ਵਰਕਰਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕੀਤਾ, ਉੱਥੇ ਅਰਦਾਸ ਵੀ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਭਾਜਪਾ ਵਰਕਰਾਂ ਨੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰਾਨ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਲਵਲੀ ਵਾਲੀਆ ਨੇ ਸਮੂਹ ਸੰਗਤਾਂ ਨੂੰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਜੀਵਨੀ ਤੋਂ ਜਾਣੂ ਕਰਵਾਉਂਦੇ ਹੋਏ ਉਹਨਾਂ ਦੀਆਂ ਸਿੱਖਿਆਵਾਂ ਨੂੰ ਗ੍ਰਹਿਣ ਕਰਨ ਲਈ ਪ੍ਰੇਰਿਆ। ਇਸ ਮੌਕੇ ਸਾਬਕਾ ਮੇਅਰ ਅਰੁਣ ਖੋਸਲਾ, ਪਰਮਜੀਤ ਪੰਮਾ, ਚੰਦਰੇਸ਼ ਕੌਲ ਤੋਂ ਇਲਾਵਾ ਹੋਰ ਭਾਜਪਾ ਵਰਕਰ ਵੀ ਮੌਜੂਦ ਸਨ।
ਅੱਜ ਆਪਾਂ ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਹਿਬਜ਼ਾਦੇ ਜੋ ਚਮਕੌਰ ਦੀ ਗੜ੍ਹੀ 'ਚ ਤੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਗਏ, ਉਹਨਾਂ ਦੀ ਅਦੁੱਤੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਆਪਾਂ ਇੱਥੇ ਇਕੱਠੇ ਹੋਏ ਹਾਂ। ਦੁਨੀਆ ਦੇ ਇਤਿਹਾਸ ਦੇ ਵਿੱਚ ਕਿਤੇ ਵੀ ਇੰਨੇ ਮਾਸੂਮ ਬੱਚਿਆਂ ਦੀ ਸ਼ਹਾਦਤ ਜਿਹੜੀ ਹੈ, ਕਿਸੇ ਵੀ ਕੌਮ ਦੇ ਹਿੱਸੇ ਨਹੀਂ ਆਈ। ਸਾਡੀਆਂ ਮਾਵਾਂ ਭੈਣਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਆਪਣੇ ਬੱਚਿਆਂ ਦੇ ਜਿਹੜੇ 9-9 ਮਹੀਨੇ ਦੇ, ਸਾਲ ਸਾਲ ਦੇ ਸੀ, ਟੋਟੇ ਕਰਵਾ ਕੇ ਗਲਾਂ 'ਚ ਪਾਏ, ਹਾਰ ਦੇ ਤਰ੍ਹਾਂ ਪਾਏ ਗਏ। ਬੱਚਿਆਂ ਨੂੰ ਉੱਪਰ ਸਿੱਟ ਕੇ ਨੇਜ਼ਿਆਂ ਦੇ ਵਿੱਚ ਦੀ ਪਰੋਇਆ ਗਿਆ। ਇਹ ਸਾਰਾ ਆਪਣੇ ਵਿਰਸੇ ਦੇ ਵਿੱਚ ਹੀ ਕਿ ਸਾਰੇ ਮਿਲਿਆ ਹੈ। ਜਦੋਂ ਆਪਾਂ ਕੋਈ ਦਿਨ ਮਨਾਉਂਦੇ ਆ, ਜਿਸ ਤਰ੍ਹਾਂ ਭਾਰਤ ਸਰਕਾਰ ਨੇ ਵੀਰ ਦਿਵਸ ਮਨਾਉਣ ਲਈ ਕੀਤਾ ਉਪਰਾਲਾ, ਇਸ ਦੇ ਨਾਲ ਮੈਸੇਜ ਜਿਹੜਾ ਆ ਉਹ ਸਾਰੇ ਵਰਲਡ ਦੇ ਵਿੱਚ, ਹਿੰਦੁਸਤਾਨ 'ਚ ਤਾਂ ਜਾਣਾ ਹੀ ਹੈ, ਸਾਰੇ ਸੂਬਿਆਂ 'ਚ, ਦੁਨੀਆ ਦੇ ਵਿੱਚ ਵੀ ਜਾਣਾ। ਉਸੇ ਦੇ ਪ੍ਰੋਗਰਾਮ ਤਹਿਤ ਸਾਡੇ ਮਾਨਯੋਗ ਸ੍ਰੀ ਸੋਮ ਪ੍ਰਕਾਸ਼ ਜੀ, ਸਾਡੇ ਸਤਿਕਾਰਯੋਗ ਭੈਣ ਜੀ ਅਨੀਤਾ ਸੋਮ ਪ੍ਰਕਾਸ਼ ਜੀ, ਉਹ ਇੱਥੇ ਸਾਰੇ ਪੂਰੀ ਪਾਰਟੀ ਦੇ ਨਾਲ ਅਹੁਦਾ ਬਜਰਜਾ ਇੱਥੇ ਕਿਨੇ ਇਕੱਠੇ ਹੋਏ ਆ।
ਇਹ ਕੁਰਬਾਨੀਆਂ ਇਸ ਤਰ੍ਹਾਂ ਚੱਲਦੀਆਂ ਰਹੀਆਂ ਔਰ ਗੁਰੂ ਸਾਹਿਬ ਸਿੱਖ ਪੰਥ ਦੀ ਸਾਜਨਾ ਹੋਈ ਔਰ ਉਹ ਤੋਂ ਬਾਅਦ ਜਿਹੜੀਆਂ ਕੁਰਬਾਨੀਆਂ ਇੰਨੀਆਂ ਹੋਈਆਂ, ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰੇ ਸਾਹਿਬਜ਼ਾਦੇ ਉਹਨਾਂ ਦੇ ਆਪਣੇ ਸਮੇਂ ਸਾਰੇ ਸ਼ਹੀਦ ਹੋਏ। ਸਰਹੰਦ ਦੀ ਗੜ੍ਹੀ 'ਚ ਦੋ ਛੋਟੇ ਸਾਹਿਬਜ਼ਾਦੇ ਆ, ਦੀ ਸ਼ਹਾਦਤ ਔਰ ਮਾਤਾ ਗੁਜਰੀ ਦਾ ਸ਼ਹਾਦਤ ਇੱਕ ਬੇਮਿਸਾਲ ਕੁਰਬਾਨੀ ਹੈ, ਜਿਹਦੇ ਤੋਂ ਅਸੀਂ ਹੋਰ ਦੁਨੀਆ 'ਚ ਕਿਤੇ ਐਡੀ ਬੜੀ ਕੁਰਬਾਨੀ ਨਹੀਂ ਮਿਲਦੀ। ਇਸੇ ਨੇ ਸਿੱਖ ਪੰਥ ਦੀ ਐਸੀ ਕੌਮ ਤਿਆਰ ਕੀਤੀ ਜਿਹੜੀ ਦੁਨੀਆ 'ਚ ਇਸ ਤਰ੍ਹਾਂ ਦੀ ਕੌਮ ਵੀ ਕਿਤੇ ਨਹੀਂ ਮਿਲਦੀ। ਛੋਟਾ ਘੱਲੂਘਾਰਾ, ਵੱਡਾ ਘੱਲੂਘਾਰੇ ਦੀ ਗੱਲ ਕਰਦੇ ਹਾਂ ਔਰ ਉਹਦੇ ਵਿੱਚ ਜਦੋਂ ਵੀ ਹਜ਼ਾਰਾਂ ਲੋਕੀ ਜਿਉਂਦੇ ਸਾੜੇ ਗਏ, ਜਿਉਂਦੇ ਮਾਰੇ ਗਏ, ਛੋਟਾ ਘੱਲੂਘਾਰਾ ਹੋਇਆ, ਵੱਡਾ ਘੱਲੂਘਾਰਾ ਹੋਇਆ, ਮਰਨ ਤੋਂ ਬਾਅਦ ਵੀ ਹਜ਼ਾਰਾਂ ਲੋਕਾਂ ਤੋਂ ਬਾਅਦ ਜਿਹੜੇ ਬਚ ਗਏ, ਉਹ ਕਹਿੰਦੇ ਤੱਤ ਖਾਲਸਾ ਹੈ, ਇਹ ਤਿਆਰ ਬਰ ਤਿਆਰ, ਅਸਲੀ ਖਾਲਸਾ ਇਹ ਲੜਨ ਲਈ ਫਿਰ ਤਿਆਰ ਹੋ ਜਾਣਾ। ਐਸੀ ਜੋਤ, ਇਸ ਤਰ੍ਹਾਂ ਦੀ ਤਾਕਤ ਗੁਰੂ ਗੋਬਿੰਦ ਸਾਹਿਬ ਨੇ ਇਸ ਪੰਥ ਵਿੱਚ ਪੈਦਾ ਕੀਤੀ, ਜਿਹਦੇ ਨਾਲ ਦੁਨੀਆ 'ਚ ਹੋਰ ਕੋਈ ਉਦਾਹਰਨ ਨਹੀਂ ਮਿਲਦੀ। ਅੱਜ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਆਪਣਾ ਸੀਸ ਝੁਕਾਉਂਦੇ ਹਾਂ ਔਰ ਅਸੀਂ ਉਹਨਾਂ ਨੂੰ ਯਾਦ ਕਰਨ ਲਈ ਔਰ ਇਸ ਤਰ੍ਹਾਂ ਦੀ ਕੁਰਬਾਨੀ ਨੂੰ ਹਮੇਸ਼ਾ ਸਿੱਖ ਕੌਮਾਂ ਯਾਦ ਰੱਖਦੀਆਂ ਔਰ ਜਿਨ੍ਹਾਂ ਨੇ ਇਸ ਕੌਮ ਨੂੰ ਸੇਧ ਦਿੱਤੀ। ਔਰ ਇਸੇ ਕਰਕੇ ਜੇ ਸਿੱਖ ਪੰਥ ਨਾ ਹੁੰਦਾ, ਜੇ ਗੁਰੂ ਤੇਗ ਬਹਾਦਰ ਸ਼ਹਾਦਤ ਨਾ ਦਿੰਦੇ, ਤਾਂ ਫਿਰ ਇਹ ਸਾਰਾ ਹਿੰਦੁਸਤਾਨ ਇਹ ਧਰਮ ਨਹੀਂ ਹੋਣਾ ਸੀ, ਹਿੰਦੂ ਧਰਮ ਖਤਮ ਹੋ ਜਾਂਦਾ, ਸਿਰਫ ਮੁਸਲਮਾਨ ਬਣ ਕੇ ਰਹਿ ਜਾਂਦੇ। ਜਿਸ ਢੰਗ ਨਾਲ ਇਹ ਕਿਸੇ ਮੁਸਲਮਾਨ ਧਰਮ ਤਬਦੀਲ ਹੋ ਰਿਹਾ ਸੀ, ਉਹਨੂੰ ਠੱਲ੍ਹ ਪਾਈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਪਾਈ। ਔਰ ਇਹ ਕੁਰਬਾਨੀ ਐਡੀ ਬੜੀ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਤੱਕ, ਇੱਕ ਐਸੀ ਕੁਰਬਾਨੀ ਜਿਹੜੀ ਕਿਤੇ ਵੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ। ਉਹਨਾਂ ਨੂੰ ਯਾਦ ਕਰਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰੀਏ।
ਇਸੇ ਤਰ੍ਹਾਂ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਾਰੋਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਭਾਜਪਾ ਵਰਕਰਾਂ ਵੱਲੋਂ ਆਸ਼ੂ ਸਾਂਪਲਾ ਦੀ ਅਗਵਾਈ ਹੇਠ ਗੁਰਦੁਆਰਾ ਸਿੰਘ ਸਭਾ ਨਿੰਮਾਂਵਾਲੀ ਰੋਡ ਫਗਵਾੜਾ ਵਿਖੇ ਵੀਰ ਬਾਲ ਦਿਵਸ ਦੇ ਸੰਬੰਧ ਵਿੱਚ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ। ਇਸ ਦੌਰਾਨ ਸਮੂਹ ਭਾਜਪਾ ਵਰਕਰਾਂ ਵੱਲੋਂ ਜਿੱਥੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਰਦਾਸ ਕੀਤੀ ਗਈ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਚਾਰੋਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਤੋਂ ਜਾਣੂ ਕਰਵਾਉਂਦੇ ਹੋਏ ਨਮਨ ਕੀਤਾ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ ਤੇ ਉਹਨਾਂ ਵੱਲੋਂ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਹੀ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਇਸ ਦੌਰਾਨ ਪੰਕਜ ਚਾਵਲਾ, ਅਨਿਰੁੱਧ ਕੁਮਰਾ, ਪ੍ਰਮੋਦ ਮਿਸ਼ਰਾ, ਭਾਰਤੀ ਸ਼ਰਮਾ, ਰਮੇਸ਼ ਸਚਦੇਵਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ।
ਸਾਹਿਬਜ਼ਾਦਿਆਂ ਦਾ ਜੋ ਇਹ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਉਹਦੇ ਉਪਲਕਸ਼ ਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਵੱਲੋਂ ਵੀਰ ਬਾਲ ਦਿਵਸ ਦੇ ਤੌਰ ਤੇ ਜੋ ਸਾਡੇ ਪ੍ਰਧਾਨ ਮੰਤਰੀ ਜੀ ਨੇ ਆਹਵਾਨ ਕੀਤਾ ਹੈ ਕਿ ਅਸੀਂ ਉਹ ਜਿਹੜਾ ਸਪਤਾਹ ਵੀਰ ਬਾਲ ਦਿਵਸ ਦੇ ਇਹ ਸਪਤਾਹ ਮਨਾਉਣਾ ਆ, ਸੋ ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਗੁਰਦੁਆਰਾ ਸਾਹਿਬ ਨਿੰਮਾਂ ਵਾਲੇ ਚੌਂਕ 'ਚ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਫਗਵਾੜਾ ਵੱਲੋਂ ਅਰਦਾਸ ਕਰਾਈ ਹੈ। ਔਰ ਅਸੀਂ ਸਾਰੇ ਅਰਦਾਸ ਦੇ ਵਿੱਚ ਇਹ ਵੀ ਕਿ ਜੋ ਸ਼ਹੀਦੀਆਂ ਸਾਹਿਬਜ਼ਾਦਿਆਂ ਦੀਆਂ ਹੋਈਆਂ ਆ, ਉਹਦੇ ਸੰਬੰਧ ਦੇ ਵਿੱਚ ਅਰਦਾਸ ਵੀ ਹੋਈ ਹੈ ਔਰ ਅਸੀਂ ਇਹ ਅਰਦਾਸ ਵੀ ਕੀਤੀ ਹੈ ਕਿ ਫਗਵਾੜਾ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਪਰਮਾਤਮਾ ਰੱਖੇ, ਹਮੇਸ਼ਾ ਉਹਨਾਂ ਤੇ ਰਹਿਮ ਭਰਿਆ, ਮਿਹਰ ਭਰਿਆ ਹੱਥ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹਿੰਦੁਸਤਾਨ ਦੇ ਵਿੱਚ ਸਾਡੇ ਮਾਨਨੀय ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਾਰੇ ਹਿੰਦੁਸਤਾਨ ਦੇ ਅਲੱਗ-ਅਲੱਗ ਕੋਨੇ ਦੇ ਵਿੱਚ ਅੱਜ ਵੀਰ ਬਾਲ ਦਿਵਸ ਮਨਾ ਰਹੀ ਹੈ। ਵੈਸੇ ਤਾਂ ਸਾਰੇ ਹਫਤੇ ਹੀ ਵੀਰ ਬਾਲ ਦਿਵਸ ਦਾ ਮਨਾਇਆ ਜਾ ਰਿਹਾ ਹੈ, ਪਰ ਅੱਜ ਉਹਨਾਂ ਦੀ ਸ਼ਹੀਦੀ ਦੇ ਉੱਤੇ ਸਾਰੇ ਹਿੰਦੁਸਤਾਨ 'ਚ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ। ਉਹਦੇ ਉਪਜ ਦੇ ਵਿੱਚ ਅੱਜ ਫਗਵਾੜੇ ਵੀ ਨਿੰਮਾ ਵਾਲੇ ਚੌਂਕ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਾਈ ਗਈ। ਬਾਬਾ ਜੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ, ਉਹਨਾਂ ਦੀ ਜਿਹੜੀ ਉਮਰ ਬੱਚਿਆਂ ਦੀ ਖੇਡਣ ਖਿਲਾਉਣ ਦੀ, ਹੱਸਣ ਖੇਡਣ ਦੀ ਹੁੰਦੀ ਆ, ਉਸ ਉਮਰ ਦੇ ਵਿੱਚ ਉਹਨਾਂ ਨੇ ਕੌਮ ਲਈ ਜੋ ਸ਼ਹਾਦਤ ਦਿੱਤੀ ਆ, ਅਸੀਂ ਸ਼ਤ ਸ਼ਤ ਨਮਨ ਕਰਦੇ ਆ। ਅੱਜ ਜੇ ਚਾਰੋਂ ਪਾਸੇ ਹਿੰਦੂ ਸੁਰੱਖਿਅਤ ਆ, ਤਾਂ ਮੈਂ ਇਹ ਸਮਝਦਾ ਇਤਿਹਾਸ ਦੇ ਵਿੱਚ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ ਜੋ ਬਲੀਦਾਨ ਆ, ਉਹਦੇ ਵਰਗਾ ਮਿਸਾਲ ਕਿਤੇ ਵੀ ਇਤਿਹਾਸ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ। ਅਸੀਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਬਾਬਾ ਜੀ ਦੇ ਸ਼ਹੀਦੀ ਦਿਵਸ ਤੇ ਉਹਨਾਂ ਨੂੰ ਨਮਨ ਕਰਦੇ ਹਾਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜੋ ਉਹਨਾਂ ਨੇ ਜਿਸ ਕੌਮ ਦੀ ਲਈ ਆਪਣੀ ਸ਼ਹੀਦੀ ਦਿੱਤੀ ਆ, ਉਹ ਕੌਮ ਹਮੇਸ਼ਾ ਚੜ੍ਹਦੀ ਕਲਾ ਹੀ ਰਹੇ ਤੇ ਪ੍ਰਭੂ ਇਦਾਂ ਹੀ ਉਹਨਾਂ ਦਾ ਕਰਦੇ ਰਹਿਣ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।